ਲਓ ਜੀ, ਅੱਜ ਆਪਾਂ ਮੰਡੀ ਮਾਨ ਸਿੰਘ ਵਾਲਾ ਦੇ ਵਿੱਚ ਪਹੁੰਚੇ ਆ, ਜਿੱਥੇ ਕਿ ਜਿਹੜਾ ਤੋਲ ਆ ਉਹ ਲੱਗ ਰਿਹਾ ਤੇ ਆਪਾਂ ਜਿਹੜੇ ਹਾਲਾਤ ਆ ਉਹ ਇੱਥੋਂ ਦੇ ਬਜ਼ੁਰਗਾਂ ਤੋਂ, ਬਾਪੂ ਜੀ ਬੈਠੇ ਆ ਮੰਜੇ ਤੇ, ਉਹਨਾਂ ਤੋਂ ਪੁੱਛਦੇ ਆ ਵੀ ਕਿੰਨੇ ਮੁੱਚਰ ਤੇ ਜਿਹੜਾ ਝੋਨਾ ਹੈ ਤੁਲਦਾ ਤੇ ਜਿਹੜਾ ਬਾਰਦਾਨਾ ਪੂਰਾ ਹੈਗਾ, ਵੀ ਕੋਈ ਦਿੱਕਤ ਤਾਂ ਨਹੀਂ, ਕੋਈ 10-10, 12-12 ਦਿਨ ਤਾਂ ਨਹੀਂ ਵਾਹੁੰਦੇ। ਆਓ ਪੁੱਛੀਏ ਬਾਪੂ ਜੀ ਤੋਂ। ਹੋਰ ਜੀ ਬਾਪੂ ਜੀ, ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਵਧੀਆ ਜੀ।
ਬਾਪੂ ਜੀ, ਝੋਨਾ ਜਿਹੜਾ ਤੁਸੀਂ ਇੱਥੇ ਸਿੱਟੇ ਨੂੰ ਕਿੰਨੇ ਦਿਨ ਹੋ ਗਏ?
ਸਾਨੂੰ ਜੀ ਮੀਂਹ ਤੋਂ ਪਹਿਲਾਂ ਸੁੱਟਿਆ ਸੀ।
ਠੀਕ ਆ, ਮੀਂਹ ਤੋਂ ਪਹਿਲਾਂ। ਤੇ ਇੰਨੇ ਦਿਨ ਬੈਠਣ ਦੀ ਦਿੱਕਤ ਮੀਂਹ ਦੇ ਕਾਰਨ ਬਣਿਆ, ਕੋਈ ਇਹਨਾਂ ਵੱਲੋਂ ਦਿੱਕਤ ਆਈ ਆ?
ਨਹੀਂ ਜੀ, ਸਾਨੂੰ ਮੀਂਹ ਦੀ ਦਿੱਕਤ ਆਈ ਆ।
ਠੀਕ ਆ।
ਪਰਮਾਤਮਾ ਦੇ ਕੋਲੋਂ, ਉਹਦੇ ਕੋਲ ਸਦਾ ਡਰ ਕੇ ਵੀ ਜਿਹਨੇ ਲਿਆ ਕੇ ਸੁੱਕਾ ਝੋਨਾ ਸੁੱਟਿਆ ਸੀ।
ਹਾਂਜੀ, ਹਾਂਜੀ।
ਤੇ ਮੀਂਹ ਨਾਲ ਗਿੱਲਾ ਹੋ ਗਿਆ, ਕੋਈ ਕਿਸੇ ਦੇ ਵੱਸ ਨਹੀਂ ਆ।
ਜਿਹੜਾ ਹੁਣ ਤੇਰੇ ਬਾਪੂ ਤੋਲ ਲੱਗਿਆ, ਇਹ ਕਿੰਨੇ ਮੁੱਚਰ ਤੇ ਜਿਹੜਾ ਝੋਨਾ ਇਹਨਾਂ ਨੇ ਇਹ ਚੱਕਿਆ?
ਹਾਂਜੀ। ਇਹ 17 ਮੋਚਰ ਤੇ ਚੱਕਿਆ ਵਾ, ਭੋਰਾ ਘੱਟ ਹੀ ਆ 17 ਨਾਲੋਂ, ਵੱਧ ਨਹੀਂ ਆ।
ਅੱਛਾ, ਤੇ ਬਾਪੂ ਜੀ, ਇਹ ਮੁਕਤਸਰ ਚ ਪੈ ਜਾਂਦੀ ਹੈ ਇਹ ਮੰਡੀ?
ਇਹ ਮੁਕਤਸਰ ਜ਼ਿਲ੍ਹੇ 'ਚ ਪੈਂਦੀ ਆ।
ਕੋਈ ਸ਼ੈਲਰ ਮਾਲਕਾਂ ਦਾ ਰੌਲਾ ਜਾਂ ਕੋਈ ਬਾਰਦਾਨੇ ਦਾ ਕਿਸੇ ਤਰ੍ਹਾਂ ਦਾ ਕੋਈ ਰੌਲਾ ਨਹੀਂ ਇੱਥੇ?
ਕਿਸੇ ਦਾ ਰੌਲਾ ਨਹੀਂ ਜੀ, ਸਾਰਾ ਕੰਮ ਸਹੀ ਪਾਣੀ ਤੱਕ ਚੱਲ ਰਿਹਾ।
ਠੀਕ ਆ, ਸਾਰਾ ਕੁਝ ਸਹੀ ਚੱਲ ਰਿਹਾ।
ਸਹੀ ਚੱਲ ਰਿਹਾ।
ਆਪਾਂ ਤਾਂ ਇਹਦੇ ਵਿੱਚ ਬਾਪੂ ਜੀ ਵੇਖੋ, ਭਗਵੰਤ ਮਾਨ ਸਰਕਾਰ, ਆਪਾਂ ਬਦਲਾਅ ਲਿਆਂਦਾ, ਲੋਕਾਂ ਨੇ ਬਦਲਾਅ ਲਿਆਂਦਾ।
ਹਾਂਜੀ।
ਬਈ ਕਿਸਾਨ ਔਖਾ ਨਾ ਹੋਵੇ।
ਹਾਂ।
ਬਾਪੂ ਜੀ, ਕਹਿਣ ਦਾ ਮਤਲਬ ਵੀ ਜਿਹੜਾ ਇਹ ਸਿਸਟਮ ਦਾ ਕੰਮ ਆ ਸਾਰਾ ਜਿਹੜਾ ਮੰਨ ਲਓ ਜਿਹੜੇ ਸਿਸਟਮ 'ਚ ਜਿੱਧਰਲੇ ਪਾਸੇ ਬੰਦੇ ਚੰਗੇ ਆ, ਉੱਥੇ ਕਾਰਜਗੁਜ਼ਾਰੀ ਵਧੀਆ ਤਰੀਕੇ ਨਾਲ ਹੋ ਰਹੀ ਆ।
ਜੀ। ਬਹੁਤ ਵਧੀਆ ਜੀ।
ਜਿੱਥੇ ਸਿਸਟਮ 'ਚ ਬੰਦੇ ਗਲਤ ਆ, ਉੱਥੇ ਦਿੱਕਤਾਂ ਆ ਰਹੀਆਂ, ਜਿਹੜਾ ਉਹ ਸਹੀ ਢੰਗ ਨਾਲ ਕੰਮ ਨਹੀਂ ਹੋ ਰਿਹਾ।
ਉੱਥੇ ਸੁਧਾਰ ਹੋਣਾ ਚਾਹੀਦਾ ਜੀ।
ਹਾਂ।
ਜਿੱਥੇ ਉਹਨੇ ਕਿ ਗਲਤ ਚੱਲਦਾ ਜਾਂ ਆੜ੍ਹਤੀ ਵੱਲੋਂ ਜਾਂ ਕਿ ਲੇਬਰ ਵੱਲੋਂ, ਉਹ ਕੰਮ ਸਹੀ ਕੀਤਾ ਜਾਵੇ।
ਕਹਿਣ ਦਾ ਮਤਲਬ ਵੀ ਕੱਲਾ ਭਗਵੰਤ ਮਾਨ ਵੀ ਨਹੀਂ ਸੁਧਾਰ ਸਕਦਾ, ਜਿੰਨਾ ਚਿਰ ਹੇਠਾਂ ਤੋਂ ਲੈ ਕੇ ਤਾਂਹ ਵਾਲੇ ਅਧਿਕਾਰੀ ਸਾਰੇ ਇਮਾਨਦਾਰ ਨਹੀਂ ਹੁੰਦੇ ਤੇ ਆਪਦਾ ਸਹੀ ਢੰਗ ਨਾਲ ਕੰਮ ਨਹੀਂ ਕਰਦੇ।
ਕੁੱਲ ਜਨਤਾ ਨੂੰ ਇੱਕ ਮੋਰੀ ਥਾਣੀ ਲੰਘਣਾ ਪਊ।
ਹਾਂ।
ਸਾਰੀ ਮੋਰੀ ਜਿਹੜੀ ਆ, ਕੱਲਾ ਨਹੀਂ ਉਹ ਕੁਛ ਕਰ ਸਕਦਾ। ਆਪਣੇ ਆਪ ਦੇ ਵਿੱਚ ਜਨਤਾ ਵੀ ਜਿਹੜੀ ਆ ਉਹਦੇ ਨਾਲ ਸਾਥ ਦੇਵੇ।
ਭਾਵੇਂ ਕੋਈ ਵੀ ਹੈ ਜਿਹੜਾ ਮੁੱਖ ਮੰਤਰੀ ਦਾ ਚਿਹਰਾ, ਭਾਵੇਂ ਇਹ ਆਵੇ, ਗਾਂਹ ਤੋਂ ਕੋਈ ਵੀ ਆਵੇ, ਮਤਲਬ ਵੀ ਆਪਣੇ ਤੋਂ ਸ਼ੁਰੂ ਕਰਾਂਗੇ ਆਪਾਂ ਤਾਂ ਤੱਕ ਇਮਾਨਦਾਰੀ ਆਊਗੀ। ਜੇ ਕਹੀਏ ਵੀ ਫਲਾਨਾ ਤਾਂ ਚੱਲ ਯਾਰ ਉਹਦੇ ਸਿਰ ਤੇ ਬੰਦੂਕ ਰੱਖ ਕੇ ਚਲਾ ਦਈਏ, ਨਹੀਂ ਚੱਲਣੀ।
ਨਹੀਂ ਜੀ, ਆਪਣੇ ਮੋਢੇ ਤੇ ਰੱਖ ਕੇ ਚਲਾਵੇ ਤੇ।